ਜਲੰਧਰ ਦਿਹਾਤੀ ਪੁਲਿਸ ਵੱਲੋਂ ਦੋ ਆਪਰੇਸ਼ਨ ਜਿਹੜੇ ਹੈਗੇ ਆ ਉਹ ਕੀਤੇ ਗਏ ਇੱਕ ਆਪਰੇਸ਼ਨ ਜਿਹੜਾ ਹੈਗਾ ਉਹ ਡੀਐਸਪੀ ਆਦਮਪੁਰ ਦੀ ਰੈਨਮੇ ਹੀ ਕੀਤਾ ਗਿਆ ਇਹਦੇ ਵਿੱਚ ਐਸਐਚਓ ਆਦਮਪੁਰ ਨੇ ਦੋ ਵੈਪਨ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਹੈਗੇ ਆ ਦੋ ਬੰਦੇ ਅਰੈਸਟ ਕੀਤੇ ਹੈਗੇ ਉਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਰਾਜਸਥਾਨ ਤੋਂ ਆ ਤੇ ਇੱਕ ਬੰਦਾ ਹੁਸ਼ਿਆਰਪੁਰ ਤੋਂ ਆ ਗਿਆ ਔਰ ਇਹਨਾਂ ਪਾਸੋਂ ਇੱਕ ਰਵਾਲਵਾ ਇੱਕ ਰਵਾਲਵਾ ਤੇ ਇੱਕ ਪਿਸਤਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਕੀਤਾ ਹੈਗਾ ਦੋ ਗੋਲੀਆਂ ਬਰਾਮਦ ਕੀਤੀਆਂ ਹੈਗੀਆਂ ਲਾਈਵ ਕੈਟ੍ਰਿਜ ਉਸ ਤੋਂ ਇਲਾਵਾ ਇੱਕ ਆਪਰੇਸ਼ਨ ਜਿਹੜਾ ਹੈਗਾ ਨਕੂਦਰ ਸਦਰ ਪੁਲਿਸ ਨੇ ਕੀਤਾ ਹੈਗਾ ਇਹਦੇ ਵਿੱਚ ਅਬਡਕਸ਼ਨ ਤੇ ਐਕਸਟਰਸ਼ਨ ਦਾ ਕੇਸ ਜਿਹੜਾ ਹੈ ਕੀ ਰਜਿਸਟਰ ਕੀਤਾ ਸੀ ਅਸੀਂ ਉਹ ਲੜਕੀ ਮਾਈਨਰ ਸੀਗੀ ਉਹਦੇ ਕੋਲੋਂ ਛਡਾਉਣ ਵਾਸਤੇ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀਗੀ ਔਰ 10000 ਰੁਪਇਆ ਉਹਨਾਂ ਨੇ ਉਹਨਾਂ ਤੋਂ ਲੈ ਵੀ ਲਿਆ ਸੀਗਾ 3 ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੇ ਸੀਗੇ ਉਹਦੇ ਵਿੱਚ ਅਸੀਂ 5 ਵਿਅਕਤੀਆਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ ਲੜਕੀ ਨੂੰ ਅਸੀਂ ਜਿਹੜਾ ਉਹਨਾਂ ਤੋਂ ਛੁਡਾਇਆ ਹੈਗਾ ਔਰ ਇਹਦੇ ਵਿੱਚ ਅਸੀਂ ਜਿਹੜੇ ਬੰਦੇ ਅਬਡਕਸ਼ਨ ਕਰਨ ਵਾਲੇ ਸੀਗੇ ਉਹਨਾਂ ਕੋਲੋਂ 3 ਵੈਪਨ ਇੱਕ ਟॉय ਪਿਸਟਲ ਹੈਗਾ ਤੇ ਦੋ ਪਿਸਟਲ ਜਿਹੜੇ ਹੈਗੇ ਆ ਅਸੀਂ ਉਹ ਬਰਾਮਦ ਕੀਤੇ ਹੈਗੇ ਉਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਹੀ ਕੇਸ ਰਜਿਸਟਰ ਸੀਗਾ ਉਹਨਾਂ ਦੇ ਵਿੱਚ ਉਹਨਾਂ ਦੀ ਅਰੈਸਟ ਪਾਈ ਹੈ ਔਰ ਇਹ ਜਿਹੜਾ ਆਦਮپور ਵਾਲਾ ਕੇਸ ਹੈਗਾ ਇਹਦੇ ਵਿੱਚ ਵੀ ਅਸੀਂ 25549 ਜਿਹੜਾ ਹੈਗਾ ਕੇਸ ਰਜਿਸਟਰ ਕੀਤਾ ਹੈਗਾ ਇਸ ਤਰ੍ਹਾਂ ਅਸੀਂ 7 ਜਿਹੜੇ ਬੰਦੇ ਹੈਗੇ ਆ ਉਹ ਦਲੰਦਾਂ ਦਿਹਾਤੀ ਪੁਲਿਸ ਨੇ ਅਰੈਸਟ ਕੀਤੇ ਹੈਗੇ ਇਹਨਾਂ ਕੋਲੋਂ 4 ਵੈਪਨ ਜਿਹੜੇ ਹੈਗੇ ਆ 3 ਪਿਸਟਲ ਆ 1 ਕਰਵਾਲਵਰ ਹੈਗਾ 2 ਲਾਈਵ ਕੈਟਰिजਿਸ ਹੈਗੇ ਆ ਔਰ ਇੱਕ ਗੱਡੀ ਇਹਨਾਂ ਕੋਲੋਂ ਬਰਾਮਦ ਕੀਤੀ ਹੈ ਅਸੀਂ ਔਰ ਇੱਕ ਜਿਹੜਾ ਹੈਗਾ ਟॉय ਪਿਸਟਲ ਜਿਹੜਾ ਹੈਗਾ ਉਹ ਬਰਾਮਦ ਕੀਤਾ ਹੈਗਾ ਅਸੀਂ ਸਰ ਲੱਗਦੀ ਨਹੀਂ 8 ਕਿ ਸਿਕੀ ਲੜਕੀ ਮਾਈਨਰ ਸੀਗੀ ਲੜਕਾ ਮੇਜਰ ਸੀ ਕਿਡਨੈਪ ਦਾ ਮਾਮਲਾ ਸੀ ਹਾਂਜੀ ਉਹਨੂੰ ਕਨਡੈਪਟ ਕੀਤਾ ਸੀ ਕਿਉਂਕਿ ਉਹ ਮਾਈਨਰ ਲੜਕੀ ਸੀਗੀ ਉਹਨੂੰ ਲੈ ਗਏ ਸੀ ਉਸ ਤੋਂ ਬਾਅਦ ਉਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ 10000 ਰੁਪਿਆ ਉਹਨਾਂ ਦੇ ਅਕਾਊਂਟ ਵਿੱਚ ਪਾ ਵੀ ਦਿੱਤਾ ਸੀਗਾ ਔਰ ਹੋਰ 3 ਲੱਖ ਰੁਪਏ ਜਿਹੜੇ ਉਹਦੀ ਡਿਮਾਂਡ ਕਰ ਰਹੇ ਸੀਗੇ ਉਹ ਲੜਕੀ ਨੂੰ ਰੈਸਕਿਊ ਕੀਤਾ ਗਿਆ ਸੀ ਔਰ ਏਸੀ ਕੇਸ ਦੇ ਵਿੱਚ ਅਸੀਂ ਜਦੋਂ ਬੰਦਿਆਂ ਨੂੰ ਫੜਿਆ ਤੇ ਉਹਨਾਂ ਕੋਲੋਂ ਦੋ ਜਿਹੜੇ ਪਿਸਟਲ ਹੈਗੇ ਸਾਨੂੰ ਜ਼ਬਤ ਹੋ ਗਏ ਥੈਂਕ ਯੂ ਬੈਕਗ੍ਰਾਉਂਡ ਹਜੇ ਇਹਨਾਂ ਦਾ ਕਿਉਂਕਿ ਕੱਲ ਹੀ ਅਸੀਂ ਫੜਿਆ ਇਹਨਾਂ ਤੋਂ ਪੁੱਛ ਕੇ ਜਿਹੜੀ ਆ ਉਹ ਡਿਟੇਲਸ ਅਸੀਂ ਕਰ ਰਹੇ ਹਾਂ ਜਿਹੜੀ ਨਵੀਂ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਈ ਉਹ ਤੁਹਾਡੇ ਨੋਟਿਸ ਲੈਵਾਂਗੇ ਥੈਂਕ ਯੂ ਤੁਸੀਂ ਲੜਕੀ ਦਾ ਦੱਸਿਆ ਇਹ ਮੈਟਰ ਕਦੋਂ ਦਾ ਹੈਗਾ ਕਿੰਨੇ ਟਾਈਮ ਦੇ ਵਿੱਚ ਪੁਲਿਸ ਨੇ ਇਸ ਕੇਸ ਨੂੰ ਔਫ ਕਰ ਲਿਆ ਹੈ ਲੜਕੀ ਅ ਮੇਰੇ ਕੱਲ 15 ਦਿਨ ਤੋਂ ਗਈ ਸੀਗੀ ਦੁਬਾਰਾ ਆ ਗਈ ਸੀਗੀ ਦੁਬਾਰਾ ਫਿਰ ਚਲੇ ਗਈ ਉਹਦੇ ਨਾਲ ਹੀ ਤੇ ਹੁਣ 3-4 ਦਿਨ ਤੋਂ ਲੜਕੀ ਜਿਹੜੀ ਸੀਗੀ ਉਹ ਨਹੀਂ ਮਿਲਿਆ